ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਇਸ ਟਾਈਮ ਖਨੌਰੀ ਬਾਰਡਰ ਤੇ ਮੌਜੂਦ ਹਾਂ। ਮੈਂ ਹਰਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ FIVE RIVER NEWS। ਕੀ ਨੇ ਇੱਥੋਂ ਦੇ ਹਾਲਾਤ, ਜੋ ਕਿ 205 ਤੋਂ ਜ਼ਿਆਦਾ ਦਿਨ ਹੋ ਚੁੱਕੇ ਨੇ ਕਿਸਾਨੀ ਅੰਦੋਲਨ ਨੂੰ ਚੱਲਦਿਆਂ ਸੈਂਟਰ ਸਰਕਾਰ ਦੇ ਨੀਤੀਆਂ ਦੇ ਖਿਲਾਫ। ਸੋ ਇਸ ਟਾਈਮ ਸਾਡੇ ਨਾਲ ਸਰਦਾਰ ਡੱਲੇਵਾਲ ਸਾਹਿਬ ਪ੍ਰਧਾਨ ਜੀ ਮੌਜੂਦ ਹਨ। ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਇੱਥੋਂ ਦੇ ਮੌਜੂਦਾ ਹਾਲਾਤ ਕੀ ਨੇ।
ਔਰ ਕਿਸਾਨੀ ਅੰਦੋਲਨ ਚੱਲਦਿਆਂ ਹੁਣ ਤੱਕ ਕੀ ਸਿੱਟੇ ਨਿਕਲ ਕੇ ਸਾਹਮਣੇ ਆਏ ਨੇ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ। ਪ੍ਰਧਾਨ ਜੀ, ਤੁਹਾਡੇ ਵੱਲੋਂ ਜੋ ਸੈਂਟਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਧਰਨਾ ਲਗਾਇਆ ਗਿਆ ਪਿਛਲੇ ਲੰਮੇ ਸਮੇਂ ਤੋਂ, ਉਸ ਦੇ ਹੁਣ ਤੱਕ ਕੀ ਸਿੱਟੇ ਨਿਕਲ ਕੇ ਸਾਹਮਣੇ ਆਏ ਨੇ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਜਿਹੜਾ ਸਾਡਾ ਇਹ ਪ੍ਰੋਟੈਸਟ ਚੱਲ ਰਿਹਾ ਹੈ
ਜੀ,
ਇਹ ਧਰਨਾ, ਇਹ ਪ੍ਰੋਟੈਸਟ ਸਾਡਾ ਇੱਥੇ ਲਾਉਣ ਦਾ ਕੋਈ ਮਨਸ਼ਾ ਨਹੀਂ ਸੀ ਜਿੱਥੇ ਅਸੀਂ ਅੱਜ ਬੈਠੇ ਹਾਂ।
ਜੀ।
ਸਾਡੀ ਮਨਸ਼ਾ ਸੀ, ਸਾਡਾ ਪ੍ਰੋਗਰਾਮ ਸੀ, ਅਸੀਂ ਦਿੱਲੀ ਜਾਵਾਂਗੇ। ਦਿੱਲੀ ਕਿਉਂ ਜਾਣਾ ਸੀ?
ਜੀ।
ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਵੱਖ-ਵੱਖ ਟਾਈਮ ਦੇ ਉੱਤੇ ਜਿਸ ਵੇਲੇ ਸਨ 2020-21 ਵਾਲੇ ਅੰਦੋਲਨ ਦੀਆਂ ਸਰਕਾਰ ਨੇ ਸਾਡੇ ਅੰਦੋਲਨ ਨੂੰ ਪੋਸਟਪੋਨ ਕਰਵਾਇਆ ਹੈ।
ਜੀ।
ਰਿਟਨ ਦੇ ਵਿੱਚ ਕੁਝ ਗੱਲਾਂ ਮੰਨੀਆਂ ਸੀ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਲਖੀਮਪੁਰ ਵਾਲਿਆਂ ਨੂੰ ਇਨਸਾਫ ਦੇਵਾਂਗੇ, ਕਿਸਾਨਾਂ ਦੇ ਪਾਏ ਕੇਸ ਮੁਕੱਦਮੇ ਸਾਰੇ ਅਸੀਂ ਵਾਪਸ ਲਵਾਂਗੇ।
ਜੀ।
ਇਹਦੇ ਨਾਲ ਹੋਰ ਬਹੁਤ ਸਾਰੀਆਂ ਮੰਗਾਂ, ਜਿਵੇਂ ਕਿਹਾ ਸੀ ਕਿ ਬਿਜਲੀ ਸੋਧ ਬਿੱਲ ਅਸੀਂ ਦੁਬਾਰਾ ਨਹੀਂ ਲੈ ਕੇ ਆਵਾਂਗੇ।
ਜੀ।
ਨਾਲ ਉਹਨਾਂ ਨੇ ਮੰਨਿਆ ਸੀ ਸਾਡੇ ਨਾਲ ਕਿ ਅਸੀਂ ਜਿਹੜਾ ਤੁਹਾਡਾ ਪੋਲੂਸ਼ਨ ਐਕਟ ਹੈ ਉਹਦੇ ਵਿੱਚੋਂ ਐਗਰੀਕਲਚਰ ਸੈਕਟਰ ਨੂੰ ਬਾਹਰ ਕੱਢਾਂਗੇ।
ਜੀ।
ਇਹ ਗੱਲਾਂ ਉਹਨਾਂ ਨੇ ਕਹੀਆਂ ਸੀ।
ਜੀ।
ਉਸ ਤੋਂ ਵੱਖਰੇ ਤੌਰ ਦੇ ਉੱਤੇ ਜਿਸ ਵੇਲੇ ਸਨ 2014 ਦਾ ਇਲੈਕਸ਼ਨ ਹੋਇਆ, ਮਾਨਯੋਗ ਪ੍ਰਧਾਨ ਮੰਤਰੀ ਸਰਦਾਰ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਲੋਕਾਂ ਨਾਲ ਇੱਕ ਕਮਿਟਮੈਂਟ ਕੀਤੀ ਸੀ ਕਿ ਕਿਸਾਨਾਂ ਦਾ, ਮਜ਼ਦੂਰਾਂ ਦਾ ਕਰਜ਼ ਮਾਫ ਕਰਾਂਗੇ।
ਜੀ
ਨਾਲੇ ਕਿਹਾ ਸੀ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦੇ ਭਾਅ ਦੇਵਾਂਗੇ।
ਜੀ।
ਇਹ ਗੱਲ ਮੰਨੀ ਸੀ ਉਹਨਾਂ ਨੇ।
ਜੀ।
ਤੋਂ ਜਦੋਂ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਉਹਨਾਂ ਨੇ ਸਾਡੇ ਨਾਲ ਕੀਤੇ ਹੋਏ ਵਾਅਦੇ ਯਾਦ ਕਰੋ, ਕਿਉਂਕਿ ਸਾਨੂੰ ਪਤਾ ਸੀਗਾ ਕਿ ਚੁਣਾਵ ਅੱਗੇ ਆ ਗਿਆ ਹੈ, ਉਸ ਚੋਣ ਤੋਂ ਪਹਿਲਾਂ ਪਹਿਲਾਂ ਅਸੀਂ ਸਾਡੀ ਸਰਕਾਰ ਨੂੰ ਜਿਹੜਾ ਸਾਡੇ ਨਾਲ ਕੀਤਾ ਵਾਅਦਾ ਹੈ ਉਹ ਯਾਦ ਕਰਵਾਈਏ ਤਾਂ ਕਿ ਸਰਕਾਰ ਇਹ ਨਾ ਹੋਵੇ ਕਿਤੇ ਹੋਰਨਾਂ ਪਾਸੇ ਧਿਆਨ ਦੇ ਕੇ ਤੇ ਸਾਡੀ ਗੱਲ ਵਿੱਚੇ ਰੁਲ ਜੇ।
ਜੀ, ਜੀ।
ਅਸੀਂ ਚਾਹੁੰਦੇ ਸੀ ਵੀ ਇਸ ਟਰਮ ਦੇ ਵਿੱਚ ਵਿੱਚ ਉਹਨਾਂ ਮੰਗਾਂ ਨੂੰ ਪੂਰਾ ਕਰਵਾਇਆ ਜਾਏ।
ਜੀ।
ਲੇਕਿਨ ਉਸ ਮਾਮਲੇ ਦੇ ਉੱਤੇ ਸਰਕਾਰ ਨੇ ਸਾਨੂੰ ਦਿੱਲੀ ਤੱਕ ਨਹੀਂ ਜਾਣ ਦਿੱਤਾ। ਅਸੀਂ ਇੱਥੇ 13 ਤਰੀਕ ਨੂੰ ਆਏ ਹਾਂ ਤੇ ਆਹ ਜਿਹੜੇ ਅਗਲੇ ਪਾਸੇ ਬੈਰੀਕੇਟਿੰਗ ਹੋਈ ਹੈ, ਤੁਸੀਂ ਜਾ ਕੇ ਚੈੱਕ ਕਰਿਓ, ਦੇਖਿਓ।
ਜੀ।
ਇਹ 6-7 ਤਰੀਕ ਨੂੰ, 6-7 ਫਰਵਰੀ ਨੂੰ ਇਹ ਹੋਣੀ ਸ਼ੁਰੂ ਹੋ ਗਈ ਸੀ।
ਜੀ ਜੀ।
ਔਰ ਜਿੱਦੇ ਇਹ ਬੈਰੀਕੇਟਿੰਗ ਹੋਈ ਹੈ, ਸਮਝ ਲਓ ਪਬਲਿਕ ਉਸੇ ਦਿਨ ਤੋਂ ਰੋਕ ਦਿੱਤੀ ਗਈ ਸੀ।
ਜੀ।
ਜਦੋਂ ਕਿ ਕਿਸਾਨ ਤਾਂ 13 ਤਰੀਕ ਨੂੰ ਆ ਰਹੇ ਸੀ। ਤੋ ਇਹ ਅੰਦੋਲਨ ਮਜਬੂਰਨ ਜਦੋਂ ਇੱਥੇ ਵੱਡੀ ਪੱਧਰ ਦੇ ਉੱਤੇ ਗੋਲਾਬਾਰੀ ਹੋਈ, ਸਿੱਧੀਆਂ ਗੋਲੀਆਂ ਚਲਾਈਆਂ, 433 ਕਿਸਾਨ ਜ਼ਖਮੀ ਹੋਏ, ਤਾਂ ਇੱਕ ਨੌਜਵਾਨ ਐਕਸਪਾਇਰ ਹੋ ਜਾਂਦਾ, ਇੱਕ ਨੌਜਵਾਨ ਸ਼ਹੀਦ ਹੋ ਜਾਂਦਾ, ਸ਼ੁਭਕਰਨ।
ਜੀ, ਜੀ।
ਪੰਜ ਨੌਜਵਾਨਾਂ ਦੀ ਆਈ ਸਾਈਟ ਚਲੀ ਜਾਂਦੀ ਹੈ ਸਿੱਧੀ ਅੱਖਾਂ ਦੇ ਵਿੱਚ, ਮਤਲਬ ਗੋਲੇ ਵੱਜ ਕੇ, ਗੋਲੀਆਂ ਵੱਜ ਕੇ, ਸ਼ਰੇ ਵੱਜ ਕੇ। ਤਾਂ ਉੱਥੇ ਦੋਨਾਂ ਫੋਰਮਾਂ ਨੇ, ਸਾਰੀ ਲੀਡਰਸ਼ਿਪ ਨੇ ਬੈਠ ਕੇ ਫੈਸਲਾ ਕੀਤਾ ਕਿ ਹੁਣ ਅੱਗੇ ਜਾ ਕੇ ਅੱਗੇ ਹੋਰ ਦੁਬਾਰਾ ਵਧਿਆ ਨਹੀਂ ਜਾ ਸਕਣਾ, ਵੱਡਾ ਨੁਕਸਾਨ ਹੋਏਗਾ। ਉਹਦੇ ਨਾਲੋਂ ਚੰਗਾ ਕਿ ਆਪਾਂ ਪ੍ਰੋਟੈਸਟ ਆਫ ਦਾ ਅੰਦੋਲਨ ਇੱਥੇ ਮਜਬੂਰਨ ਬੈਠ ਕੇ ਸਾਨੂੰ ਕਰਨਾ ਪਏਗਾ ਤੇ ਅਸੀਂ ਇੱਥੇ ਬੈਠਣਾ ਪਿਆ ਸਾਨੂੰ।
ਜੀ।
ਹੁਣ ਰਹਿ ਗਈ ਗੱਲ ਕਿ ਅੱਜ ਤੱਕ ਅਸੀਂ ਕਰਿਆ ਕੀ ਅੰਦੋਲਨ ਨੇ।
ਜੀ।
ਦੇਖੋ, ਅੰਦੋਲਨ ਦੀਆਂ ਪ੍ਰਾਪਤੀਆਂ ਬਹੁਤ ਨੇ। ਸਭ ਤੋਂ ਪਹਿਲੀ ਪ੍ਰਾਪਤੀ ਤਾਂ ਇਹ ਕਿ ਹਰਿਆਣਾ, ਸੌਰੀ, ਭਾਰਤ ਸਰਕਾਰ ਨੂੰ ਇਹ ਕਹਿਣਾ ਪਿਆ ਕਿ ਅਸੀਂ ਜਿਹੜਾ ਗੰਨਾ ਹੈ, ਗੰਨੇ ਦਾ ਰੇਟ ਫਰਵਰੀ ਦੇ ਵਿੱਚ ਆ ਕੇ ਕਦੇ ਗੰਨੇ ਦਾ ਰੇਟ ਨਹੀਂ ਵਾਧਾ ਹੁੰਦਾ।
ਜੀ
ਗੰਨੇ ਦਾ ਰੇਟ ਜਦੋਂ ਵੀ ਵਾਧਾ ਹੈ, ਉਹ ਜੂਨ ਜੁਲਾਈ 'ਚ ਵਾਧਾ ਹੁੰਦਾ ਹੈ।
ਜੀ।
ਔਰ ਇਸ ਵਾਰੀ ਗੰਨੇ ਦਾ ਰੇਟ ਉਹਨਾਂ ਨੇ ਜਦੋਂ ਵਧਾਇਆ, ਉਹ ਫਰਵਰੀ 'ਚ ਵਧਾਇਆ, ਆਫ ਸੀਜ਼ਨ 'ਚ ਵਧਾਇਆ। ਕਿਉਂ? ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਗੰਨਾ ਕਾਸ਼ਤਕਾਰ ਕਿਸਾਨ ਵੀ ਅੰਦੋਲਨ ਕਰਦੇ ਰਹੇ ਤੇ ਇਹਨਾਂ ਨੂੰ ਇਹ ਸੀਗਾ ਗੱਲ ਕਿ ਇਸ ਅੰਦੋਲਨ ਦਾ ਤੇ ਉਸ ਅੰਦੋਲਨਕਾਰੀ ਕਿਸਾਨਾਂ ਦਾ ਕਿਤੇ ਸੁਮੇਲ ਹੋ ਕੇ ਅੰਦੋਲਨ ਵੱਡਾ ਨਾ ਹੋ ਜੇ। ਇਸ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ ਸਰਕਾਰ ਨੇ ਉਹਨਾਂ ਕਿਸਾਨਾਂ ਨੂੰ ਗੰਨੇ ਦੇ ਰੇਟ ਦੇ ਵਿੱਚ 25 ਰੁਪਏ ਦਾ ਵਾਧਾ ਕੀਤਾ।
ਜੀ।
ਹਰਿਆਣੇ ਦੇ ਅੰਦਰ ਵੱਡੀ ਪੱਧਰ ਦੇ ਉੱਤੇ ਪੈਰਾਮਿਲਟਰੀ ਫੋਰਸਸ ਲਾਈਆਂ। ਹਰਿਆਣੇ ਦੇ ਲੋਕਾਂ ਨੂੰ ਨੋਟਿਸ ਕੱਢੇ ਕਿ ਜਿਹੜੇ ਅੰਦੋਲਨ ਦਾ ਹਿੱਸਾ ਬਣਨਗੇ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰ ਲਈਆਂ ਜਾਣਗੀਆਂ, ਉਹਨਾਂ ਦੇ ਕੇਸ ਮੁਕੱਦਮੇ ਪਾ ਦਿੱਤੇ ਜਾਣਗੇ। ਲੇਕਿਨ ਫਿਰ ਵੀ ਹਰਿਆਣੇ ਦੇ ਲੋਕ ਮੈਦਾਨ ਦੇ ਵਿੱਚ ਆਏ, ਅੰਦੋਲਨ ਦਾ ਹਿੱਸਾ ਬਣੇ ਔਰ ਉਹ ਹਰਿਆਣੇ ਦੀ ਆਮ ਪਬਲਿਕ ਨੂੰ ਟਿਕਾ ਕੇ ਰੱਖਣ ਲਈ ਸਰਕਾਰ ਨੂੰ ਇਹ ਕਹਿਣਾ ਪਿਆ ਕਿ ਕੋਆਪਰੇਟਿਵ ਦਾ ਜਿਹੜਾ ਕਰਜ਼ਾ ਹੈ ਕਿਸਾਨਾਂ ਦਾ, ਉਹ ਕਿਸਾਨਾਂ ਦਾ ਉਹਦਾ ਸਾਰਾ ਵਿਆਜ ਮਾਫ ਕਰਦੇ ਆ ਤੇ ਉਹਦੀ ਪੈਨਲਟੀਜ਼ ਜਿੰਨੀਆਂ ਪਈਆਂ ਨੇ ਕਿਸਾਨਾਂ ਨੂੰ, ਸਾਰੀਆਂ ਉਹ ਮਾਫ ਕਰਦੇ। ਇਹਦਾ ਮਤਲਬ ਇਹ ਵੀ ਇਸ ਅੰਦੋਲਨ ਦੇ ਪ੍ਰੈਸ਼ਰ ਦੇ ਥੱਲੇ ਕਿ ਹਰਿਆਣਾ ਹੋਰ ਨਾ ਭੜਕੇ, ਹਰਿਆਣੇ ਨੂੰ ਕਿਵੇਂ ਸ਼ਾਂਤ ਕੀਤਾ ਜਾ ਸਕਦਾ ਹੈ, ਇਹ ਵੀ ਇਸ ਅੰਦੋਲਨ 'ਚ ਹੋਇਆ।
ਜੀ।
ਅੱਗੇ ਉਸੇ ਟਾਈਮ ਦੇ ਵਿੱਚ ਵਿੱਚ ਇੱਕ ਮੀਟਿੰਗ ਆ ਜਾਂਦੀ ਹੈ WTO ਦੀ।
ਜੀ।
ਤਾਂ WTO ਦੇ ਵਿੱਚ ਸਾਡੇ ਅੰਦੋਲਨ ਦੇ ਪ੍ਰੈਸ਼ਰ ਨੇ ਇਹ ਕਰਵਾਇਆ ਕਿ ਇਹਦੇ ਪ੍ਰੈਸ਼ਰ ਥੱਲੇ ਆ ਕੇ ਸਰਕਾਰ ਨੇ ਕਿਹਾ ਕਿ ਪੀਸ ਕਲੌਜ਼ ਆ ਜਿਹੜਾ, ਇਹਨੂੰ ਰੈਗੂਲਰ ਕੀਤਾ ਜਾਏ। ਪੀਸ ਕਲੌਜ਼ ਦਾ ਮਤਲਬ ਬੜਾ ਸੀਰੀਅਸ ਹੈ ਕਿ ਕਿਸਾਨਾਂ ਦੀ ਫਸਲ ਖਰੀਦਣ ਦਾ ਤੇ ਅੱਗੇ ਜਿਹੜੇ ਮਤਲਬ ਬੇਜ਼ਮੀਨੇ ਲੋਕ ਨੇ ਜਾਂ ਜਿਹੜੇ ਗਰੀਬੀ ਰੇਖਾ ਤੋਂ ਥੱਲੇ ਵਸਦੇ ਲੋਕ ਨੇ, ਉਹਨਾਂ ਨੂੰ ਅਸੀਂ ਮਤਲਬ PDS ਜਾਂ ਹੋਰ ਸਕੀਮਾਂ ਦੇ ਤਹਿਤ ਅਨਾਜ ਦੇ ਸਕੀਏ ਔਰ ਉਸ ਨੂੰ ਪੀਸ ਕਲੌਜ਼ ਨੂੰ ਰੈਗੂਲਰ ਕੀਤਾ ਜਾਏ।
ਜੀ।
ਇੱਕ ਵੱਡੀ ਮੰਗ ਸੀ।
ਜੀ।
ਇਹਦਾ ਇਨਡਾਇਰੈਕਟ ਢੰਗ ਦੇ ਨਾਲ ਮਤਲਬ ਇਹ ਨਿਕਲਦਾ ਹੈ ਕਿ ਸਾਡੀਆਂ ਫਸਲਾਂ ਖਰੀਦਣ ਦਾ ਰਸਤਾ ਖੋਲ੍ਹਣ ਲਈ ਸਰਕਾਰ ਨੇ ਉੱਥੇ ਅਪੀਲ ਕੀਤੀ।
ਜੀ।
ਚਲੋ, ਇਹ ਉਦੋਂ ਉਸ ਟਾਈਮ ਤੇ ਹੋਈਆਂ। ਸੈਕੰਡ ਵੱਡੀ ਗੱਲ ਇਹ ਹੋਈ ਕਿ ਜਦੋਂ ਅੰਦੋਲਨ ਚੱਲਦਾ ਸੀਗਾ ਤੇ ਸਰਕਾਰ ਵੱਲੋਂ ਇਲੈਕਸ਼ਨ ਅਨਾਉਂਸ ਹੋ ਜਾਂਦਾ ਹੈ ਭਾਰਤ ਦੇ ਚੋਣ ਕਮਿਸ਼ਨ ਵੱਲੋਂ, ਤਾਂ ਬਹੁਤ ਸਾਰੇ ਲੋਕ ਇਹ ਕਹਿ ਰਹੇ ਸੀ, ਪੱਤਰਕਾਰ ਵੀ ਕਹਿ ਰਹੇ ਸੀ, ਬੁੱਧੀਜੀਵੀ ਵੀ ਕਹਿ ਰਹੇ ਸੀ ਕਿ ਤੁਹਾਨੂੰ ਹੁਣ ਅੰਦੋਲਨ ਇੱਥੇ ਕਰਨ ਦਾ ਕੋਈ ਫਾਇਦਾ ਨਹੀਂ, ਅੰਦੋਲਨ ਚੱਕ ਲੈਣਾ ਚਾਹੀਦਾ ਹੈ।
ਜੀ। ਜੀ। ਜੀ।
ਔਰ ਅਸੀਂ ਦੋਨਾਂ ਫੋਰਮਾਂ ਦੀ ਜਿੰਨੀ ਕੁ ਸਮਝਦੇ ਸੀਗੀ ਲੀਡਰਸ਼ਿਪ ਦੀ, ਉਸ ਸਮਝ ਦੇ ਵਿੱਚੋਂ ਅਸੀਂ ਇਹ ਫੈਸਲਾ ਲਿਆ ਕਿ ਨਹੀਂ, ਸਾਨੂੰ ਅੰਦੋਲਨ ਚੱਕਣਾ ਨਹੀਂ ਚਾਹੀਦਾ। ਪਹਿਲੀ ਵਾਰੀ ਹੈ, it is first time ਕਿ ਉਧਰੋਂ ਅੰਦੋਲਨ ਚੱਲਦਾ ਹੋਵੇ ਤੇ ਉਧਰੋਂ ਚੋਣਾਂ ਚੱਲਦੀਆਂ ਹੋਣ।
ਜੀ ਜੀ।
ਜਦੋਂ ਚੋਣਾਂ ਦੇ ਦੌਰ 'ਚ ਅਸੀਂ ਆਪਦਾ ਅੰਦੋਲਨ ਜਾਰੀ ਰੱਖਾਂਗੇ ਤੇ ਆਲ ਦਾ ਪੋਲੀਟੀਕਲ ਪਾਰਟੀਜ਼ ਨੂੰ ਸਾਡੇ ਕਿਸਾਨਾਂ ਦੇ ਇਸ਼ੂਆਂ ਦੇ ਉੱਤੇ ਆਪਦੇ ਚੋਣ ਮੈਨੀਫੈਸਟੋ ਦਾ ਹਿੱਸਾ ਬਣਾਉਣੀਆਂ ਪੈਣਗੀਆਂ, ਕਿਸਾਨਾਂ ਦੀ ਗੱਲ ਕਰਨੀ ਪਏਗੀ ਔਰ ਸਾਨੂੰ ਇਹ ਅੰਦੋਲਨ ਨੂੰ ਰੈਗੂਲਰ ਰੱਖਣਾ ਚਾਹੀਦਾ।
ਜੀ। ਜੀ।
ਤੋਂ ਰੈਗੂਲਰ ਰੱਖਿਆ, ਜਿਹਦੇ ਵਿੱਚੋਂ ਰਿਜ਼ਲਟ ਬਿਲਕੁਲ ਜੋ ਅਸੀਂ ਸੋਚਦੇ ਸੀ ਉਹਦੇ ਮੁਤਾਬਕ ਆਇਆ। ਪੋਲੀਟੀਕਲ ਪਾਰਟੀਆਂ ਨੇ ਸਾਡੇ ਇਹਨੂੰ ਏਜੰਡੇ 'ਚ ਲੈ ਕੇ ਆਂਦਾ।
ਜੀ।
ਜਿੱਦੇ ਸਰਕਾਰਾਂ ਬਣੀਆਂ ਸ਼ੁਰੂ, ਆਪਣਾ ਰਿਜ਼ਲਟ ਆਉਣੇ ਸ਼ੁਰੂ ਹੋਏ,
ਜੀ।
ਪੱਛਮੀ ਬੰਗਾਲ ਤੋਂ 5 ਐਮਪੀ ਸਾਡੇ ਕੋਲ ਇੱਥੇ ਖਨੌਰੀ ਬਾਰਡਰ ਤੇ ਆਉਂਦੇ ਨੇ।
ਜੀ।
ਅਸੀਂ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਇੱਕ ਕਨਵੈਨਸ਼ਨ ਕਰਨ ਵਾਸਤੇ ਚਲੇ ਗਏ ਔਰ ਉਹ ਸਾਡੀ ਕਨਵੈਨਸ਼ਨ ਦਾ ਪਰਪਸ ਇਹ ਸੀਗਾ ਕਿ ਸਰਕਾਰ ਜਿਹੜਾ ਭਰਮ ਫੈਲਾ ਰਹੀ ਹੈ ਲੋਕਾਂ 'ਚ ਕਿ ਜੇ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾ ਦਿੰਨੇ ਆ ਤਾਂ ਦੇਸ਼ ਦੀ ਅਰਥ ਵਿਵਸਥਾ ਤੇ ਬਹੁਤ ਵੱਡਾ ਬੋਝ ਪਏਗਾ।
ਜੀ ਜੀ।
ਉਹਨਾਂ ਦਾ ਕਹਿਣਾ ਹੈ ਕਿ 17.5 ਲੱਖ ਕਰੋੜ ਦਾ ਬੋਝ ਪਏਗਾ, ਮਹਿੰਗਾਈ ਵੱਧ ਜਾਏਗੀ।
ਜੀ। ਹਾਂਜੀ।
ਔਰ ਇਹਦੇ ਤੇ ਅਸੀਂ ਸੈਮੀਨਾਰ ਕਰਵਾਇਆ ਤੇ ਬਹੁਤ ਸਿਆਣੇ ਸਿਆਣੇ ਮਾਹਰ ਡਾਕਟਰ, ਉਹਦੇ ਮਾਹਰਾਂ ਨੇ, ਅਰਥ ਸ਼ਾਸਤਰੀਆਂ ਨੇ ਆ ਕੇ ਗੱਲ ਰੱਖੀ ਕਿ ਕਤਈ ਕਿਸੇ ਕਿਸਮ ਦਾ ਕੋਈ ਵੀ ਕੋਈ ਬੋਝ ਨਹੀਂ ਪੈਣ ਵਾਲਾ, ਬਿਲਕੁਲ ਨਾਰਮਲ ਹੈ ਗੱਲ ਕਿ ਆ ਦੇਸ਼ ਦੇ ਕਿਸਾਨ ਨੂੰ ਬਿਨਾਂ ਕਿਸੇ ਬੋਝ ਤੋਂ ਅਗਰ ਸਰਕਾਰ ਸੰਜੀਦਾ ਹੋਵੇ ਤਾਂ ਐਮਐਸਪੀ ਦੀ ਗਰੰਟੀ ਲਾਅ ਦਿੱਤਾ ਜਾ ਸਕਦਾ, ਸਾਰੀ ਦੀ ਸਾਰੀ ਫਸਲ ਖਰੀਦੀ ਜਾ ਸਕਦੀ ਹੈ, ਨੋ ਪ੍ਰੋਬਲਮ।
ਜੀ ਜੀ। ਜੀ।
ਉਹਨਾਂ ਨੇ ਉੱਥੇ ਕਲੀਅਰ ਕੀਤਾ ਔਰ ਉੱਥੇ ਸਾਨੂੰ ਆਪੋਜੀਸ਼ਨ ਦੇ ਵੱਖ-ਵੱਖ ਲੀਡਰ, ਆਪਣੇ ਐਮਪੀ ਸਾਹਿਬਾਨ, ਲਗਭਗ 13, 11 ਤੇ 12 ਐਮਪੀ ਮਿਲੇ ਆ ਕੇ, ਉਹਨਾਂ ਨਾਲ ਗੱਲਬਾਤ ਚੱਲੀ ਸਾਡੀ।
ਜੀ। ਜੀ।
ਤਾਂ ਉੱਥੇ ਉਹਨਾਂ ਨੇ ਸਾਨੂੰ ਇੱਕ ਟਾਈਮ ਸਾਡਾ ਫਿਕਸ ਕੀਤਾ ਲੀਡਰ ਆਫ ਆਪੋਜੀਸ਼ਨ ਰਜ਼ੀ ਆਪਣਾ ਇਹਦੇ ਨਾਲ, ਰਾਹੁਲ ਗਾਂਧੀ ਨਾਲ।
ਜੀ।
ਜਿਸ ਵੇਲੇ ਅਸੀਂ ਰਾਹੁਲ ਗਾਂਧੀ ਨੂੰ ਮਿਲਦੇ ਹਾਂ ਤਾਂ ਰਾਹੁਲ ਗਾਂਧੀ ਨੇ ਸਾਡੇ ਕੋਲੋਂ ਸਾਰੀ ਸਿਚੁਏਸ਼ਨ ਸਮਝਣ ਦੀ ਕੋਸ਼ਿਸ਼ ਕੀਤੀ, ਅਸੀਂ ਸਮਝਾਈ ਜਿੰਨੀ ਸਾਡੀ ਸਮਝ ਸੀ।
ਜੀ। ਜੀ।
ਔਰ ਉਹ ਫਿਰ ਇਸ਼ੂ ਸਾਡਾ ਪਾਰਲੀਮੈਂਟ ਦੇ ਅੰਦਰ ਸਟਰੋਂਗਲੀ ਉੱਠਿਆ, ਕਿਸਾਨ ਮਜ਼ਦੂਰ ਦਾ ਏਜੰਡਾ ਸਟਰੋਂਗਲੀ ਉੱਠਿਆ ਔਰ ਉਹਦੇ ਤੇ ਸਾਡੇ ਮਤਲਬ ਲਗਾਤਾਰ ਚਰਚਾ ਚੱਲ ਰਹੀ ਹੈ।
ਜੀ। ਜੀ। ਜੀ।
ਮੇਰਾ ਖਿਆਲ ਹੈ ਅੱਜ ਜਦੋਂ ਵੀ ਪਾਰਲੀਮੈਂਟ 'ਚ ਕੋਈ ਗੱਲ ਹੁੰਦੀ ਹੈ ਤਾਂ ਕਿਸਾਨ ਦੇ ਉੱਤੇ ਬੋਲਣਾ ਹਰ ਇੱਕ ਐਮਪੀ ਦੀ ਮਜਬੂਰੀ ਬਣਿਆ ਹੋਇਆ ਹੈ।
ਕੀ ਲੱਗਦਾ ਜੀ ਤੁਹਾਨੂੰ, ਇਹ ਜੋ ਸੈਂਟਰ ਸਰਕਾਰ ਝੁਕੇਗੀ?
ਦੇਖੋ, ਇਹਦੇ ਹਾਲਾਤ ਬਣਦੇ ਹੁੰਦੇ ਨੇ।
ਜੀ।
ਸੈਂਟਰ ਸਰਕਾਰ ਅਗਰ ਨਹੀਂ ਝੁਕੇਗੀ ਤਾਂ ਅੰਦੋਲਨ ਕਰਨਾ ਸਾਡਾ ਅਨਸਰ ਦੀ ਲੋੜ ਹੈ।
ਜੀ। ਜੀ।
ਇਹ ਸਾਨੂੰ ਕਰਨਾ ਪੈਣਾ ਹੈ, ਕਿਉਂਕਿ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ, ਜਿਹੜਾ ਫਿਊਚਰ ਹੈ ਸਾਡੇ ਬੱਚਿਆਂ ਦਾ, ਉਹਨੂੰ ਸੇਵ ਕਰਨ ਦੇ ਲਈ ਸਾਨੂੰ ਇਹ ਲੜਾਈ ਲੜਨੀ ਪੈਣੀ ਹੈ ਔਰ ਇਹਨੂੰ ਅੰਜਾਮ ਤੱਕ ਲੜਨੀ ਪੈਣੀ ਹੈ।
ਜੀ। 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 ਜੀ।
ਉਹਦੇ ਕੀ ਖਮਿਆਜੇ ਨੇ, ਕੀ ਉਹਦਾ ਨੁਕਸਾਨ ਹੈ, ਉਹ ਸਰਕਾਰ ਨੇ ਦੇਖਣਾ ਹੈ।
ਜੀ। ਜੀ।
ਪਿੱਛੇ ਸਾਡਾ ਅੰਦੋਲਨ ਚੱਲਿਆ, ਸਾਡੇ ਤੇ ਉਹਨਾਂ ਨੇ ਗੋਲੀਆਂ ਚਲਾ ਲਈਆਂ, ਸਾਡਾ ਨੌਜਵਾਨ ਸ਼ਹੀਦ ਕਰ ਲਿਆ, ਸਾਡੇ ਟਰੈਕਟਰ ਤੋੜ ਲਏ ਔਰ ਅਸੀਂ ਉਹਨਾਂ ਦੇ ਉਸ ਜ਼ਬਰ ਦਾ ਮੁਕਾਬਲਾ ਸਬਰ ਨਾਲ ਤੇ ਸ਼ਾਂਤੀ ਨਾਲ ਕੀਤਾ।
ਜੀ। ਨੌਜਵਾਨ ਸ਼ਹੀਦ ਹੋਇਆ ਜੀ, ਪੰਜਾਬ ਸਰਕਾਰ ਵੱਲੋਂ ਮਾਨਤਾ ਬਹੁਤ ਚੰਗੇ ਤਰੀਕੇ ਨਾਲ ਪ੍ਰਾਪਤ ਪਰਿਵਾਰ ਨੂੰ ਮਿਲੀ ਹੈ, ਨੌਕਰੀ ਵੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਕਰੋੜ ਰੁਪਈਆ ਵੀ ਦਿੱਤਾ ਗਿਆ। ਤੁਹਾਡੇ ਵੱਲੋਂ ਵੀ ਸੰਸਥਾ ਵੱਲੋਂ ਕਹਿ ਦਈਏ ਕਿ ਜਥੇਬੰਦੀਆਂ ਵੱਲੋਂ ਵੀ ਚੰਗਾ ਸਹਿਯੋਗ ਦਿੱਤਾ ਗਿਆ, ਕੀ ਸੈਂਟਰ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ?
ਦੇਖੋ, ਜਿਨ੍ਹਾਂ ਨੇ ਮਾਰਨਾ ਹੈ ਉਹ ਸਹੂਲਤਾਂ ਕਿਉਂ ਦੇਣਗੇ?
ਜੀ ਜੀ।
ਸਵਾਲ ਜਿਹੜੀ ਮੈਂ ਗੱਲ ਕਰ ਰਿਹਾ ਸੀ, ਮੇਰਾ ਉਹ ਸਵਾਲ, ਤੁਹਾਡੇ ਸਵਾਲ ਦਾ ਜਵਾਬ ਹਜੇ ਪੂਰਾ ਨਹੀਂ ਹੋਇਆ ਸੀ।
ਜੀ, ਸੌਰੀ।
ਤੁਸੀਂ ਵਿੱਚ ਬੋਲ ਪਏ।
ਜੀ।
ਤਾਂ ਮੇਰਾ ਉਹਦੇ ਤੇ ਇਹ ਸੀਗਾ ਕਿ ਸਾਡੇ ਤੇ ਜੋ ਹੋਇਆ ਜੁਰਮ, ਉਹ ਅਸੀਂ ਸ਼ਾਂਤੀ ਨਾਲ ਝੱਲਿਆ।
ਜੀ। ਜੀ।
ਔਰ ਜੋ ਕੁਝ ਹੋਇਆ ਪੂਰੇ ਵਰਲਡ ਨੇ, ਪੂਰੇ ਭਾਰਤ ਦੇ ਇੱਕ ਇੱਕ ਨਾਗਰਿਕ ਨੇ ਸੋਸ਼ਲ ਮੀਡੀਆ ਦੇ ਚੈਨਲਾਂ ਦੇ ਮਾਧਿਅਮ ਤੋਂ ਜਾਂ ਆਮ ਚੈਨਲਾਂ ਦੇ ਮਾਧਿਅਮ ਤੋਂ ਉਹ ਲੋਕਾਂ ਤੱਕ ਗਿਆ, ਲੋਕਾਂ ਨੇ ਉਹਨੂੰ ਵੇਖਿਆ।
ਜੀ।
ਔਰ ਲੋਕਾਂ ਦੇ ਅੰਦਰ ਇੱਕ ਨਾਰਾਜ਼ਗੀ, ਇੱਕ ਗੁੱਸਾ ਆਇਆ।
ਜੀ।
ਔਰ ਉਹ ਗੁੱਸਾ ਫਿਰ ਲੋਕ ਹੋਰ ਕਿਸੇ ਤਰੀਕੇ ਨਾਲ ਜਿਹੜੇ ਨਹੀਂ ਸੀ ਕੱਢ ਸਕਦੇ, ਉਹਨਾਂ ਨੇ ਆ ਕੇ ਚੋਣਾਂ ਦੇ ਵਿੱਚ ਆ 2024 ਦੀਆਂ ਚੋਣਾਂ 'ਚ ਉਹਨਾਂ ਲੋਕਾਂ ਨੇ ਆਪਦਾ ਗੁੱਸਾ ਕੱਢਿਆ।
ਜੀ। ਜੀ। ਜੀ।
ਜਿਹੜੀ ਬੀਜੇਪੀ 200 ਆ ਇਹ ਕਹਿੰਦੀ ਸੀ ਅਬਕੀ ਬਾਰ 400 ਪਾਰ, ਉਹ 240 ਤੇ ਫਸ ਗਈ ਔਰ ਖਰੌੜੀਆਂ ਦੀ ਸਰਕਾਰ ਬਣੀ।
ਜੀ।
ਇਹ ਇਸ ਅੰਦੋਲਨ ਦਾ। ਅਗਲੀ ਗੱਲ, ਇਸ ਅੰਦੋਲਨ ਦੇ ਦੌਰਾਨ ਅਸੀਂ ਬਹੁਤ ਵਾਰੀ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਆਮ ਲੋਕਾਂ ਦਾ ਮੰਨਣਾ ਸੀਗਾ ਕਿ ਜੇਕਰ ਮੋਦੀ ਦੁਬਾਰਾ ਬਣ ਜਾਂਦਾ ਹੈ ਤੇ ਸੰਵਿਧਾਨ ਨਹੀਂ ਬਚੇਗਾ, ਸੰਵਿਧਾਨ ਨੂੰ ਤੋੜ ਮਰੋੜ ਕਰ ਦੇਣਗੇ।
ਜੀ। ਜੀ।
ਔਰ ਇਹਨਾਂ ਦੇ ਯਤਨ ਵੀ ਸੀ। ਸਰਕਾਰ ਭਾਵੇਂ ਕਮਜ਼ੋਰ ਬਣੀ, ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਜਿਹੜਾ ਵਕਫ ਬੋਰਡ ਦੀਆਂ ਜ਼ਮੀਨਾਂ ਸੀ ਉਹਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਸਕੇ।
ਜੀ। ਜੀ।
ਔਰ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜੀ।
ਔਰ ਉਹ ਤਾਂ ਹੀ ਬਚਿਆ, ਉਹ ਕਾਨੂੰਨ ਤੋੜ ਮਰੋੜ ਨਹੀਂ ਕਰ ਸਕੇ ਜੇਕਰ ਸਰਕਾਰ ਕਮਜ਼ੋਰ ਬਣੀ ਸੀ ਔਰ ਵਿਪਕਸ਼ ਮਜ਼ਬੂਤ ਬਣਿਆ ਸੀ।
ਜੀ।
ਇਹਦਾ ਮਤਲਬ ਵਿਪਕਸ਼ ਮਜ਼ਬੂਤ ਤੇ ਸਰਕਾਰ ਕਮਜ਼ੋਰ। ਇਸ ਅੰਦੋਲਨ ਦੇ ਉੱਤੇ ਚੱਲੀਆਂ ਗੋਲੀਆਂ ਨੇ ਇਹ ਤਬਦੀਲੀ ਲਿਆਂਦੀ ਹੈ।
ਜੀ। ਜੀ।
It means ਕਿ 80 ਗੋਲੀਆਂ ਖਾ ਲਈਆਂ, ਅਸੀਂ ਕਿਸਾਨ ਸ਼ਹੀਦ ਕਰਾਇਆ, ਸ਼ਾਂਤ ਰਹੇ, ਅਸੀਂ ਬਹੁਤ ਕੁਝ ਇੱਥੇ ਤਸ਼ੱਦਦ ਝੱਲਿਆ, ਲੇਕਿਨ ਉਹਦਾ ਖਮਿਆਜਾ ਲੋਕਾਂ ਨੇ ਇਹਨਾਂ ਨੂੰ ਭੁਗਤਣ ਲਈ ਮਜਬੂਰ ਕੀਤਾ, ਇਹਨਾਂ ਨੂੰ ਉਹਦਾ ਰਿਜ਼ਲਟ ਭੁਗਤਣਾ ਪਿਆ।
ਜੀ। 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 ਜੀ।
ਔਰ ਸਾਡੇ ਇਸ ਅੰਦੋਲਨ ਨੇ ਇਨਡਾਇਰੈਕਟਲੀ ਅਗਰ ਇਹਨੂੰ ਝਾਤੀ ਮਾਰੀਏ ਤਾਂ ਸਿੱਧ ਹੁੰਦਾ ਕਿ ਸੰਵਿਧਾਨ ਨੂੰ ਬਚਾਉਣ ਦਾ ਵੱਡਾ ਕੰਮ ਸਾਡੇ ਇਸ ਅੰਦੋਲਨ ਨੇ।
ਜੀ। ਅੰਦੋਲਨ ਦਾ। ਜੀ।
ਸੋ ਇਸ ਕਰਕੇ ਮੇਰਾ ਮੰਨਣਾ ਹੈ ਕਿ ਜਿਹੜੀ ਤੁਸੀਂ ਗੱਲ ਕਰਦੇ ਸੀ ਵੀ ਸਰਕਾਰ ਝੁਕ ਨਹੀਂ ਰਹੀ, ਮੰਨ ਨਹੀਂ ਰਹੀ, ਕੀ ਲੱਗਦਾ ਮੰਨੂਗੀ?
ਹਾਂਜੀ।
ਮੈਨੂੰ ਨਹੀਂ ਲੱਗਦਾ ਕਿ ਸਰਕਾਰ ਬਹੁਤ ਜ਼ਿਆਦਾ ਟਾਈਮ ਇਹਦੇ ਤੇ ਅੜ ਪਾਊਗੀ।
ਜੀ। ਜੀ।
ਸਰਕਾਰ ਨੂੰ ਅਖੀਰ ਮੰਨਣਾ ਪੈਣਾ।
ਜੀ।
ਸਰਕਾਰ ਤਰ੍ਹਾਂ ਤਰ੍ਹਾਂ ਦੇ ਮਤਲਬ ਸਹਾਰੇ ਲੈਂਦੀ ਹੈ, ਕਦੇ ਸੁਪਰੀਮ ਕੋਰਟ ਦਾ ਸਹਾਰਾ ਲੈਂਦੀ ਹੈ, ਕਦੇ ਕਿਸੇ ਹੋਰ ਤਰ੍ਹਾਂ ਦਾ ਸਹਾਰਾ ਲੈਂਦੀ ਹੈ, ਲੇਕਿਨ ਅਜਿਹੇ ਸਹਾਰਿਆਂ ਨਾਲ ਕਦੇ ਮਤਲਬ ਅੰਦੋਲਨ ਸਮਾਪਤ ਨਹੀਂ ਹੁੰਦੇ ਹੁੰਦੇ।
ਜੀ। ਜੀ। ਜੀ।
ਅਸੀਂ ਆਪਦੇ ਹੱਕਾਂ ਦੀ ਲੜਾਈ ਦੇ ਉੱਤੇ ਮਾਰ ਨਿਕਲੇ ਹਾਂ, ਉਹ ਅਸੀਂ ਲੈਣ ਲਈ ਮਤਲਬ ਤੁਰੇ ਹਾਂ, ਉਹ ਅਸੀਂ ਲਵਾਂਗੇ।
ਜੀ। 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 ਆਮ ਲੋਕਾਂ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਇਹ ਤਾਂ ਕਿਸਾਨ ਵਿਹਲੇ ਨੇ ਜੀ, ਜਗ੍ਹਾ ਜਗ੍ਹਾ ਧਰਨੇ ਲਾ ਕੇ ਬੈਠ ਜਾਂਦੇ ਨੇ। ਉਹਨਾਂ ਲੋਕਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ ਜੋ ਘਰ ਬੈਠੇ ਬੋਲਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਜਿਹੜੇ ਵੀਰ ਇਹ ਕਹਿੰਦੇ ਨੇ ਕਿ ਆਮ ਕਿਸਾਨ ਤੇ ਮਜ਼ਦੂਰ ਤੇ ਇਹ ਗੱਲ ਨਹੀਂ ਕਹੇਗਾ।
ਜੀ।
ਲੇਕਿਨ ਇਹ ਜ਼ਰੂਰ ਹੈ ਕਿ ਕੁਝ ਪੋਲੀਟੀਕਲ ਪਾਰਟੀਆਂ ਦੇ ਹੱਥਾਂ ਤੇ ਚੜ੍ਹ ਗਏ ਜਿਹੜੇ ਵਿਚਾਰੇ, ਜਿਨ੍ਹਾਂ ਨੂੰ ਨਹੀਂ ਪਤਾ ਕਿ ਕਿਸਾਨ ਦੀ ਕੰਟਰੀਬਿਊਸ਼ਨ ਕੀ ਹੈ ਦੇਸ਼ ਦੇ ਅੰਦਰ।
ਜੀ ਜੀ
ਇਹ ਕੰਟਰੀਬਿਊਸ਼ਨ ਜਿਨ੍ਹਾਂ ਨੂੰ ਨਹੀਂ ਪਤਾ ਜਾਂ ਜਿਹੜੇ ਇਹਨਾਂ ਦੇ ਉੱਤੇ ਧਿਆਨ ਹੀ ਨਹੀਂ ਦੇਣਾ ਚਾਹੁੰਦੇ, ਇਹ ਉਹ ਲੋਕ ਬੋਲਦੇ ਨੇ।
ਜੀ।
ਆਮ ਵਿਅਕਤੀ ਸਮਝਦਾ ਹੈ ਕਿ ਕਿਸਾਨ ਦੀ ਕੰਟਰੀਬਿਊਸ਼ਨ ਕੀ ਹੈ।
ਜੀ।
ਅੰਦਾਜ਼ਾ ਲਾਓ ਤੁਸੀਂ, ਅੱਜ ਤੱਕ ਜਦੋਂ ਤੋਂ ਸਰਕਾਰਾਂ ਬਣ ਰਹੀਆਂ ਨੇ, ਕਦੇ ਵੀ ਕਿਸਾਨ ਦੀ ਕਾਸਟ ਆਫ ਪ੍ਰੋਡਕਸ਼ਨ ਹੈ ਜਿਹੜੀ, ਉਹਦੇ ਤੇ ਕਦੇ ਕਿਸੇ ਨੇ ਚਰਚਾ ਹੀ ਨਹੀਂ ਕੀਤੀ।
ਜੀ। ਜੀ।
ਔਰ ਮੈਂ ਉਹਦੇ ਤੇ ਜੇ ਗੱਲ ਕਰਾਂ ਤੇ 2800 ਨੂੰ ਲਗਭਗ ਪੁਰਾਣੀ ਸਰਵੇ ਹੈ ਉਸ ਵੇਲੇ 2880 ਰੁਪਏ ਪਰ ਕੁਇੰਟਲ ਕਣਕ ਪੈਦਾ ਹੋਈ।
ਜੀ। ਜੀ।
ਹੁਣ 2880 ਪੈਦਾ ਹੋਵੇ, ਮੰਨ ਲਓ ਜੇ ਅੱਜ ਵੀ 2880 ਨੂੰ ਪੈਦਾ ਹੋਵੇ ਤੇ ਵਿਕ ਰਹੀ ਹੈ ਮਤਲਬ 2275।
ਜੀ।
ਤੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਅੱਜ ਵੀ ਸਾਡੀ ਕਣਕ 600 ਰੁਪਇਆ ਲਾਗਤ ਨਾਲੋਂ ਘੱਟ ਰੇਟ ਦੇ ਉੱਤੇ ਅਸੀਂ ਵੇਚ ਰਹੇ ਹਾਂ।
ਜੀ।
ਤਾਂ ਜਦੋਂ ਕਣਕ ਲਾਗਤ ਨਾਲੋਂ 600 ਰੁਪਇਆ ਘੱਟ ਰੇਟ ਤੇ ਵਿਕ ਰਹੀ ਹੈ, ਤਾਂ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੇਖੋ, ਇਹ ਇੱਕ ਕੰਟਰੀਬਿਊਸ਼ਨ ਹੈ ਸਾਡੇ ਲੋਕਾਂ ਦੀ, ਸਾਡੇ ਲੋਕਾਂ ਦੀ ਦੇਸ਼ ਪ੍ਰਤੀ ਇੱਕ ਸਮਰਪਣ ਹੈ ਕਿ ਅਸੀਂ ਫਿਰ ਵੀ ਅਨਾਜ ਪੈਦਾ ਕਰਕੇ, 7 ਲੱਖ ਕਿਸਾਨ ਜਦੋਂ ਖੁਦਕਸ਼ੀਆਂ ਨਾਲ ਮਰ ਚੁੱਕਿਆ ਹੋਵੇ, ਫਿਰ ਵੀ ਅਸੀਂ ਅਨਾਜ ਪੈਦਾ ਕਰਕੇ ਸਾਡੀ ਪਬਲਿਕ ਨੂੰ ਦੇ ਰਹੇ ਹਾਂ।
ਜੀ। ਜੀ ਜੀ। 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 ਜੀ।
ਅਗਰ ਅੱਜ ਕਿਸਾਨਾਂ ਦੇ ਕੋਲੋਂ ਇਹ ਜ਼ਮੀਨਾਂ ਖੁੱਸ ਜਾਂਦੀਆਂ ਨੇ, ਇਹ ਪ੍ਰਾਪਰਟੀਆਂ ਕਾਰਪੋਰੇਟ ਦੇ ਹੱਥ ਚਲੀਆਂ ਜਾਂਦੀਆਂ ਨੇ, ਤਾਂ ਤੁਸੀਂ ਇੱਕ ਤਜਰਬਾ ਕਰਕੇ ਹੁਣੇ ਦੇਖ ਲਿਓ, ਕਿਸੇ ਵੀ ਵੇਲੇ
ਜੀ। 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 ਜੀ।
ਕਿਸੇ ਅਡਾਨੀਆਂ ਦੇ ਮਾਲ 'ਚ ਚਲੇ ਜਾਇਓ, ਉੱਥੋਂ ਜਾ ਕੇ ਤੁਸੀਂ ਆਟਾ ਖਰੀਦ ਲਿਓ ਆਮ ਮਾਰਕੀਟ ਦੇ ਮੁਕਾਬਲੇ 'ਚ, ਤੁਹਾਨੂੰ ਸ਼ੀਸ਼ਾ ਚਾਨਣ ਹੋ ਜਾਏਗਾ ਕਿ ਸਾਡੇ ਕੋਲੋਂ 2200 ਨੂੰ ਜਾਂ 2275 ਰੁਪਏ ਕਣਕ ਖਰੀਦ ਕੇ ਤੇ ਅੱਗੇ ਜਾ ਕੇ ਜਿਹੜਾ ਆਟਾ ਹੈ ਉਹ ਲੋਕਾਂ ਨੂੰ ਲਗਭਗ 55, 50, 55 ਰੁਪਏ ਵਿਕ ਰਿਹਾ ਹੈ।
ਜੀ। ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਕੋਈ ਮਤਲਬ ਝੂਠ ਨਹੀਂ ਹੈ ਗੱਲ।
ਨਹੀਂ, ਕੋਈ ਸ਼ੱਕ।
ਹੁਣ 50 55 ਰੁਪਏ ਵਾਲੀ ਕਿਹੜੀ ਚੀਜ਼ ਪਾਤੀ ਜੀ ਉਹਨਾਂ ਨੇ? ਦਾ ਮਤਲਬ ਸਾਡੀ ਪਬਲਿਕ ਨੂੰ ਸਰਕਾਰ ਜਿਹੜੀਆਂ ਗੱਲਾਂ ਕਰਦੀ ਹੈ ਕਿ ਮਹਿੰਗਾਈ ਵੱਧ ਜਾਏਗੀ, ਮੈਂ ਕਹਿੰਦਾ ਸਾਡੇ ਕੋਲ ਤਾਂ ਸਿਰਫ 2275 ਦਿੱਤੇ ਆ, 2275 ਰੁਪਏ ਕਣਕ ਖਰੀਦੀ ਹੈ।
ਜੀ। ਜੀ। ਜੀ।
ਉਸ ਕਣਕ ਦੇ 1 ਕਿਲੋ ਦਾ ਆਟਾ ਬਣਾਉਣ ਦੇ ਉੱਤੇ ਮੰਨ ਲਓ 1 ਰੁਪਈਆ ਖਰਚ ਆ ਗਿਆ ਹੋਵੇ, ਤੇ ਜੇ 1 ਰੁਪਈਆ ਖਰਚ ਵੀ ਆਇਆ ਹੈ ਤਾਂ 23 ਰੁਪਈਏ ਬਣ ਜਾਣੀ ਚਾਹੀਦੀ ਹੈ।
ਜੀ। ਜੀ। ਜੀ।
ਜੇਕਰ ਉਹਦੇ ਤੇ 2 ਰੁਪਈਏ ਪੈਕਿੰਗ ਤੇ ਵੀ ਖਰਚ ਆਇਆ ਹੈ ਤਾਂ ਵੱਧ ਤੋਂ ਵੱਧ ਮਤਲਬ 25 ਰੁਪਈਏ ਬਣ ਜਾਣਾ ਚਾਹੀਦਾ ਹੈ। ਜੇ ਉਹਦੇ ਵਿੱਚ 2 ਰੁਪਈਏ 3 ਰੁਪਈਏ ਕਿਲੋ ਮਗਰ ਉਹਦਾ ਪ੍ਰੋਫਿਟ ਵੀ ਨਾ ਜੋੜ ਲਿਆ ਜਾਏ ਤਾਂ ਮੰਨ ਲਓ ਉਹ 25 ਦੀ ਬਜਾਏ 27 ਬਣ ਜਾਊਗਾ, 28 ਬਣ ਜਾਊਗਾ, ਔਰ ਉਹ 27 28 ਦੀ ਬਜਾਏ ਸਾਡੀ ਆਮ ਖਪਤਕਾਰ ਨੂੰ ਉਹ 55 60 ਮਿਲ ਰਿਹਾ ਹੈ। ਇਹਦਾ ਮਤਲਬ ਖਪਤਕਾਰ ਦੀ ਲੁੱਟ ਤਾਂ ਅੱਜ ਵੀ ਹੋ ਰਹੀ ਹੈ ਨਾ।
ਹਾਂਜੀ।
ਲੋੜ ਇਸ ਗੱਲ ਦੀ ਨਹੀਂ ਹੈ, ਸਾਨੂੰ ਫਸਲ ਦਾ ਪੂਰਾ ਭਾਅ ਦੇ ਕੇ ਵਿਚਲੇ ਵਿਚੋਲੀਏ ਨੂੰ ਕੰਟਰੋਲ ਕਰਕੇ ਖਪਤਕਾਰ ਤੱਕ, ਮਜ਼ਦੂਰ ਤੱਕ, ਆਮ ਵਿਅਕਤੀ ਤੱਕ, ਜਿਹਦੇ ਕੋਲੇ ਜ਼ਮੀਨਾਂ ਨਹੀਂ, ਜਿਨ੍ਹਾਂ ਨੇ ਮੁੱਲ ਲੈ ਕੇ ਖਾਣਾ, ਉਹਨਾਂ ਨੂੰ ਸਸਤਾ ਅਨਾਜ ਪ੍ਰੋਵਾਈਡ ਕਰਵਾਇਆ ਜਾ ਸਕਦਾ ਹੈ ਅਗਰ ਸਰਕਾਰ ਦੀ ਨੀਅਤ ਸਾਫ਼ ਹੋਵੇ।
ਜੀ।
ਲੇਕਿਨ ਇਹ ਕੰਮ ਸਾਰੇ ਦੇ ਸਾਰੇ ਦਿੱਤੇ ਤਾਂ ਹੋਏ ਨੇ ਕਾਰਪੋਰੇਟ ਨੂੰ।
ਜੀ।
ਹੁਣ ਸਾਡੇ ਕੋਲੋਂ ਕਣਕ ਖਰੀਦੀ ਲਈ ਜਾਂਦੀ ਹੈ 2275 ਰੁਪਏ।
ਹੁਣ ਉਹੀ ਕਣਕ ਖਰੀਦਦੀ ਆ ਉਹਨਾਂ ਵਪਾਰੀਆਂ ਤੋਂ, ਮੁੜ ਕੇ ਦੁਬਾਰਾ ਕੌਣ ਖਰੀਦਦੀ ਹੈ? ਸਰਕਾਰ। ਅਸੀਂ ਜੇਲ੍ਹਾਂ 'ਚ ਰੋਟੀ ਦੇਣੀ ਹੈ, ਅਸੀਂ ਮਿਡ ਡੇ ਮੀਲ ਦੇ ਉੱਤੇ ਭੋਜਨ ਦੇਣਾ ਹੈ, ਅਸੀਂ ਸਾਡੇ ਮਤਲਬ ਜਿਹੜੇ ਬੇਜ਼ਮੀਨੇ ਲੋਕ ਨੇ ਵਿਚਾਰੇ, ਉਹਨਾਂ ਨੂੰ ਅਸੀਂ ਜਿਹੜਾ ਫ੍ਰੀ ਅਨਾਜ ਦੇਣ ਦੀ ਸਹੂਲਤ ਹੈ ਉਹ ਜਾਰੀ ਰੱਖਣੀ ਹੈ।
ਜੀ।
ਉਹ ਜਾਰੀ ਰੱਖਣ ਲਈ ਕਿਉਂ ਸਾਡੇ ਕਿਸਾਨਾਂ ਤੋਂ 2275 ਖਰੀਦਣ ਦੀ ਬਜਾਏ ਉਹ ਵਪਾਰੀ ਤੋਂ ਕਿਉਂ ਖਰੀਦਿਆ ਜਾਂਦਾ ਹੈ ਜੀ? ਉਹ ਜੇ ਕਿਸਾਨਾਂ ਤੋਂ ਸਿੱਧਾ ਸਰਕਾਰ ਖਰੀਦ ਲਵੇ ਤਾਂ ਇਹ ਸਾਰੇ ਦਾ ਸਾਰਾ ਅਨਾਜ ਇੱਥੇ ਦੇਸ਼ ਦੇ ਵਿੱਚ ਵੰਡਿਆ ਜਾਵੇ ਤਾਂ ਮੈਨੂੰ ਲੱਗਦਾ ਸਰਕਾਰ ਤੇ ਵੀ ਬੋਝ ਘਟ ਜੇ।
ਜੀ।
ਹਾਂ, ਉਹਦੇ ਜ਼ਰੀਏ ਵਪਾਰੀਆਂ ਨੂੰ ਵਿੱਚ ਫਸਾ ਕੇ, ਕਾਰਪੋਰੇਟ ਨੂੰ ਵਿੱਚ ਫਸਾ ਕੇ ਉਹਨਾਂ ਦੇ ਘਰ ਭਰਨੇ ਆ, ਉਹ ਭਰੇ ਜਾ ਰਹੇ ਨੇ। ਪਰ ਸਾਡੇ ਮਤਲਬ ਮਜ਼ਦੂਰ ਨੂੰ ਜਿਹੜਾ ਅਨਾਜ ਹੈ ਉਹ ਫ੍ਰੀ ਦੇਣ ਦੇ ਬਹਾਨੇ ਇਹ ਨਹੀਂ ਪਤਾ ਲੱਗ ਰਿਹਾ ਕਿ ਕਾਰਪੋਰੇਟ ਨੂੰ ਕਿਵੇਂ ਦਿੱਤਾ ਜਾ ਰਿਹਾ, ਕਾਰਪੋਰੇਟ ਦਾ ਘਰ ਕਿਵੇਂ ਭਰਿਆ ਜਾ ਰਿਹਾ। ਸੋ ਇਹ ਸਭ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਮਤਲਬ ਇਹਦੇ ਵਿੱਚ ਅੱਜ ਵਿਚਾਰਨ ਦੀ ਲੋੜ ਹੈ, ਜਿਹਦੇ ਤੇ ਅਸੀਂ ਮਤਲਬ ਸਾਡਾ ਪ੍ਰੋਟੈਸਟ ਵੀ ਇਸ ਗੱਲ ਦਾ ਹੈ ਕਿ ਜੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲਦਾ ਹੈ, ਮਹਿੰਗਾਈ ਹੋਣ ਦੀ ਬਜਾਏ ਸਗੋਂ ਮਤਲਬ ਮਹਿੰਗਾਈ ਘਟੇਗੀ।
ਜੀ, thank you.